ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਫਾਰਮਿੰਗ ਦੇ ਵਿੱਚ, ਤੇ ਅੱਜ ਫਿਰ ਤੋਂ ਹਾਜ਼ਰ ਹੋਏ ਆ ਬਾਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਮੱਕੀ ਦੀਆਂ ਰੇਟਾਂ ਤੋਂ, ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗਿੱਲੀ ਮੱਕੀ ਦੀ। ਗਿੱਲੀ ਮੱਕੀ ਦਾ ਜਿਹੜਾ ਰੇਟ ਰਿਹਾ ਬਾਈ, ਗਿਆਰਾਂ ਸੌ ਵੀਹ ਰੁਪਈਆਂ ਤੋਂ ਲੈ ਕੇ ਬਾਈ ਸੋਲਾਂ ਸੌ ਤੇ ਅੱਸੀ ਰੁਪਈਆਂ ਤੱਕ ਅੱਜ ਗਿੱਲੀ ਮੱਕੀ ਸੇਲ ਹੋਈ ਹੈ। ਐਚ ਕੁਆਲਿਟੀ ਸੀਗੀ ਜਿਹੜੀ, ਉਹ ਰਹੀ ਹੈ ਜੀ ਗਿਆਰਾਂ ਸੌ ਤੋਂ ਲੈ ਕੇ ਚੌਦਾਂ ਸੌ ਤੱਕ। ਐਚ ਪਲੱਸ ਰਹੀ ਹੈ ਚੌਦਾਂ ਸੌ ਤੋਂ ਲੈ ਕੇ ਸੋਲਾਂ ਸੌ ਅੱਸੀ ਰੁਪਈਆਂ ਤੱਕ। ਫੇਰ ਆਉਂਦੀ ਹੈ ਜੀ ਸੁੱਕੀ ਮੱਕੀ। ਸੁੱਕੀ ਮੱਕੀ ਦਾ ਜਿਹੜਾ ਰੇਟ ਰਿਹਾ ਬਾਈ, ਉਹ ਉੱਨੀ ਸੌ ਰੁਪਏ ਤੋਂ ਲੈ ਕੇ ਬਾਈ ਸੌ ਤੇ ਵੀਹ ਰੁਪਈਆਂ ਤੱਕ ਸੁੱਕੀ ਮੱਕੀ ਸੇਲ ਹੋਈ ਹੈ। ਹੁਣ ਗੱਲ ਕਰਦੇ ਹਾਂ ਅੱਗੇ ਆਪਾਂ ਸਰੋਂ ਦੇ ਰੇਟਾਂ ਦੀ। ਸਰੋਂ ਦੇ ਰੇਟ ਬਾਈ ਜੀ ਬਹੁਤ ਤਾਂ ਪਹੁੰਚ ਚੁੱਕੇ ਆ। ਜੈਪੁਰ ਮੰਡੀ ਦੇ ਵਿੱਚ ਇਕਹੱਤਰ ਸੌ ਰੁਪਏ ਸਰੋਂ ਸੇਲ ਹੋ ਚੁੱਕੀ ਹੈ, ਜੋ ਐਜ਼ ਆ ਹੁੰਦਾ ਰੇਟ ਹੈ। ਇਕਹੱਤਰ ਸੌ ਰੁਪਏ ਬਾਈ ਸਰੋਂ ਸੇਲ ਹੋ ਚੁੱਕੀ ਹੈ। ਉਸ ਤੋਂ ਬਾਅਦ ਜੇ ਦਿੱਲੀ ਮੰਡੀ ਦੀ ਗੱਲ ਕਰੀਏ, ਸਾਢੇ ਸਤਾਹਠ ਸੌ ਰੁਪਏ ਬਾਈ। ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਅੰਮ੍ਰਿਤਸਰ ਮੰਡੀ ਪੈਂਹਠ ਸੌ ਰੁਪਏ, ਤਰਨਤਾਰਨ ਮੰਡੀ ਪੈਂਹਠ ਸੌ ਰੁਪਏ, ਮੁਕਤਸਰ ਮੰਡੀ ਚੌਂਹਠ ਸੌ ਤੇ ਅੱਸੀ ਰੁਪਏ, ਕੋਟਕਪੂਰਾ ਮੰਡੀ ਚੌਂਹਠ ਸੌ ਰੁਪਏ। ਓਵਰਆਲ ਮਾਰਕੀਟ ਦੇ ਵਿੱਚ ਬਾਈ ਜਿਹੜੀ ਪੰਜਾਬ ਦੀ ਖਰੀਦ ਹੋਈ ਹੈ, ਉਹ ਛਿਆਹਠ ਸੌ ਰੁਪਏ ਹੋਈ ਹੈ। ਹਰਿਆਣੇ ਦੀ ਖਰੀਦ ਵੀ ਛਿਆਹਠ ਸੌ ਰੁਪਏ ਹੋਈ ਹੈ। ਪਰ ਜਿਹੜੀ ਰਾਜਸਥਾਨ ਦੀਆਂ ਮੰਡੀਆਂ ਰਾਜਸਥਾਨ ਦੀਆਂ ਮੰਡੀਆਂ ਦੇ ਵਿੱਚ ਅਠਾਹਠ ਸੌ ਰੁਪਏ ਖਰੀਦ ਹੋਈ ਹੈ ਤੇ ਸਿਰਾ ਪਹੁੰਚਿਆ ਬਾਈ ਇਕਹੱਤਰ ਸੌ ਰੁਪਏ। ਫਿਰ ਉਸ ਤੋਂ ਬਾਅਦ ਆਉਂਦੇ ਆ ਜੀ ਹੁਣ ਕਣਕ ਦੇ ਰੇਟ। ਕਣਕ ਦੇ ਰੇਟ ਸੱਜਣੋ ਇਹ ਗੱਲ ਹੈ, ਸਾਢੇ ਸਤਾਈ ਸੌ ਰੁਪਏ ਰਹੇ ਦਿੱਲੀ ਮੰਡੀ ਦੇ ਵਿੱਚ। ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰਕੇ, ਲੁਧਿਆਣਾ ਮੰਡੀ ਛੱਬੀ ਸੌ ਤੇ ਤੀਹ ਰੁਪਏ, ਖੰਨਾ ਮੰਡੀ ਛੱਬੀ ਸੌ ਪੱਚੀ ਰੁਪਏ, ਅੰਮ੍ਰਿਤਸਰ ਮੰਡੀ ਛੱਬੀ ਸੌ ਰੁਪਏ। ਫੇਰ ਗੱਲ ਕਰੀਏ ਜੇ ਮੁਕਤਸਰ ਮੰਡੀ ਦੀ, ਪੱਚੀ ਸੌ ਤੇ ਅੱਸੀ ਰੁਪਏ ਬਾਈ। ਉਸ ਤੋਂ ਬਾਅਦ ਹੁੰਦੀ ਹੈ ਜੀ ਹਰਿਆਣੇ ਦੀਆਂ ਮੰਡੀਆਂ, ਹਿਸਾਰ ਮੰਡੀ ਚੌਵੀ ਸੌ ਤੇ ਨੱਬੇ ਰੁਪਏ ਤੋਂ ਲੈ ਕੇ ਪੱਚੀ ਸੌ ਤੇ ਤੀਹ ਰੁਪਈਆਂ ਤੱਕ, ਨਰੇਲਾ ਮੰਡੀ ਛੱਬੀ ਸੌ ਰੁਪਏ, ਚੀਕਾ ਮੰਡੀ ਛੱਬੀ ਸੌ ਰੁਪਏ। ਓਵਰਆਲ ਮਾਰਕੀਟ ਦਾ ਹਾਲ ਬਈ ਛੱਬੀ ਸਾਢੇ ਛੱਬੀ ਸੌ ਰੁਪਏ ਦੇ ਵਿੱਚ ਚੱਲ ਰਿਹਾ ਤੇ ਸਿਰਾ ਪਹੁੰਚਿਆ ਬਈ ਸਾਢੇ ਸਤਾਈ ਸੌ ਰੁਪਏ। ਮੱਧ ਪ੍ਰਦੇਸ਼ ਦੀਆਂ ਮੰਡੀਆਂ ਦੇ ਵਿੱਚ ਤਿੰਨ ਹਜ਼ਾਰ ਰੁਪਏ ਕਣਕ ਵਿਕ ਰਹੀ ਹੈ। ਹੁਣ ਗੱਲ ਕਰਦੇ ਹਾਂ ਮੂੰਗੀ ਦੇ ਰੇਟਾਂ ਦੀ। ਮੂੰਗੀ ਦੇ ਰੇਟ ਬਾਈ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਵੇਂ ਜਗਰਾਉਂ ਮੰਡੀ ਹੋ ਗਈ, ਉਸ ਤੋਂ ਬਾਅਦ ਆਪਾਂ ਕਰਕੇ ਪਤੜਾ ਮੰਡੀ ਹੋ ਗਈ, ਇੱਕ ਆਪਣੀ ਆ ਗਈ ਨਾਭਾ ਮੰਡੀ। ਤਿੰਨ ਚਾਰ ਮੰਡੀਆਂ ਦੇ ਵਿੱਚ ਹਜੇ ਆਵਕ ਹੋਈ ਹੈ, ਓਨੇ ਰੇਟ ਖੁੱਲ੍ਹ ਕੇ ਨਹੀਂ ਆ ਰਹੇ ਜਿੰਨੇ ਚਾਹੀਦੇ ਆ, ਪਰ ਆਪਣੇ ਕੋਲੇ ਜੋ ਰੇਟ ਮੌਜੂਦ ਆ ਉਹਨਾਂ ਦੇ ਹਿਸਾਬ ਦੇ ਨਾਲ ਸਿਰਾ ਪਹੁੰਚਿਆ ਪਝੱਤਰ ਸੌ ਰੁਪਏ, ਸ਼ੁਰੂਆਤ ਹੋਈ ਹੈ ਪੰਜ ਹਜ਼ਾਰ ਰੁਪਏ ਤੋਂ, ਤੇ ਓਵਰਆਲ ਮਾਰਕੀਟ ਦਾ ਜਿਹੜਾ ਐਵਰੇਜ ਰੇਟ ਹੈ ਉਹ ਪੈਂਹਠ ਸਾਢੇ ਛਿਆਹਠ ਸੌ ਰੁਪਏ ਦੇ ਵਿੱਚ ਚੱਲ ਰਿਹਾ ਬਾਈ। ਹੁਣ ਇਹ ਤਾਂ ਸੀਗੇ ਬਾਈ ਜੀ ਰੇਟ। ਜੇ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਚੈਨਲ ਨੂੰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।